ਦੀਨਾਨਗਰ ਦੀ ਰੈਲੀ ਦੇ ਮੰਚ ਤੋਂ ਪ੍ਰਧਾਨ ਮੰਤਰੀ ਮੋਦੀ ਦਾ ਕਾਂਗਰਸ ਤੇ ਨਿਸ਼ਾਨਾ। ਕਿਹਾ, ਕਾਂਗਰਸ ਨੇ ਪੰਜਾਬ ਨੂੰ ਦਿੱਤੇ ਡੂੰਘੇ ਜ਼ਖਮ, ਦਿੱਲੀ 'ਚ ਸਿੱਖਾਂ ਦਾ ਕਤਲੇਆਮ ਕਰਵਾਇਆ, ਦੋਸ਼ੀਆਂ ਨੂੰ ਬਚਾਇਆ, ਪਰ ਮੋਦੀ ਨੇ ਸਜ਼ਾ ਦਿਵਾਈ। ਪੀਐਮ ਮੋਦੀ ਦਾ ਵੱਡਾ ਇਲਜ਼ਾਮ, ਕਾਂਗਰਸ ਤੇ ਆਪ ਨੇ ਪੰਜਾਬ ਨੂੰ ਦਿੱਲੀ ਤੋਂ ਰਿਮੋਟ ਦੇ ਨਾਲ ਚਲਾਉਣ ਦੀ ਕੀਤੀ ਕੋਸ਼ਿਸ਼। ਕੈਪਟਨ ਨੇ ਨਹੀਂ ਮੰਨੀ ਸ਼ਹਿਜ਼ਾਦੇ ਦੀ ਗੱਲ ਤਾਂ ਸੀਐਮ ਦਾ ਗਵਾਉਣਾ ਪਿਆ ਅਹੁਦਾ। ਅੱਜ ਵੀ ਦਿੱਲੀ ਦੇ ਦਰਬਾਰੀ ਹੀ ਚਲਾ ਰਹੇ ਨੇ ਸਰਕਾਰ। ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕਰਨ ਤੇ ਹੰਸਰਾਜ ਹੰਸ ਹੋਏ ਭਾਵੁਕ। ਜੇ 1 ਜੂਨ ਤੱਕ ਜ਼ਿੰਦਾ ਰਿਹਾ ਤਾਂ ਜ਼ਰੂਰ ਮਿਲਾਂਗਾ। ਹੰਸਰਾਜ ਨੇ ਕਿਸਾਨ ਪ੍ਰਦਰਸ਼ਨਕਾਰੀਆਂ ਤੇ ਜਾਨਲੇਵਾ ਹਮਲਾ ਕਰਨ ਦਾ ਲਾਇਆ ਇਲਜ਼ਾਮ। ਆਪਣੇ ਉਮੀਦਵਾਰਾਂ ਖਿਲਾਫ ਹੋ ਰਹੇ ਵਿਰੋਧ ਪ੍ਰਦਰਸ਼ਨ ਦੇ ਵਿਚਾਲੇ ਬੀਜੇਪੀ ਨੇ ਚੋਣ ਕਮਿਸ਼ਨ ਨੂੰ ਕੀਤੀ ਸ਼ਿਕਾਇਤ। ਕਿਹਾ, ਜੋ ਸਾਡੇ ਉਮੀਦਵਾਰਾਂ ਦਾ ਕਰ ਰਹੇ ਨੇ ਵਿਰੋਧ, ਉਹ ਸਾਡੇ ਵੋਟਰਾਂ ਦਾ ਵੀ ਰੋਕਣਗੇ ਰਾਹ। ਚੋਣ ਕਮਿਸ਼ਨ ਮਾਮਲੇ ਦੇ ਵਿੱਚ ਕਰੇ ਕਾਰਵਾਈ। ਸੀਐਮ ਮਾਨ ਨੇ ਸੁਖਪਾਲ ਖਹਿਰਾ ਤੇ ਲਾਇਆ ਵੱਡਾ ਇਲਜ਼ਾਮ। ਬੋਲੇ, 2018 ਦੇ ਵਿੱਚ ਖਹਿਰਾ 10 ਮੋਟਰਾਂ ਦੀ ਸਬਸਿਡੀ ਛੱਡਣ ਦੀ ਗੱਲ ਕਹਿ ਕੇ ਮੁੱਕਰੇ। ਵਾਹ ਵਾਹੀ ਖੱਟੀ, ਪਰ ਅੱਜ ਤੱਕ ਨਾ ਕਦੇ ਭਰਿਆ ਬਿੱਲ, ਨਾ ਸਬਸਿਡੀ ਛੱਡੀ। ਹਰਿਆਣਾ 'ਚ VOTING ਦੀਆਂ ਤਿਆਰੀਆਂ ਪੂਰੀਆਂ, ਪੋਲਿੰਗ ਬੂਥਾਂ ਦੇ ਬਾਹਰ ਸੁਰੱਖਿਆ ਚਾਕ ਚੌਬੰਦ। ਕੱਲ 6ਵੇਂ ਗੇੜ ਦੇ ਵਿੱਚ 8 ਸੂਬਿਆਂ ਦੀਆਂ 58 ਸੀਟਾਂ ਤੇ ਹੋਵੇਗਾ ਮਤਦਾਨ। ਕੱਲ ਤੋਂ ਖੁੱਲ ਰਹੇ ਨੇ ਹੇਮਕੁੰਟ ਸਾਹਿਬ ਦੇ ਕਪਾਟ। ਯਾਤਰਾ ਦੇ ਪਹਿਲੇ ਦਿਨ ਹੀ 3200 ਸ਼ਰਧਾਲੂ ਪਹੁੰਚ ਚੁੱਕੇ ਨੇ ਗੋਬਿੰਦ ਘਾਟ। ਪਹਿਲੇ ਦਿਨ ਦਰਸ਼ਨ ਕਰਨ ਨੂੰ ਲੈ ਕੇ ਸੰਗਤ ਦੇ ਵਿੱਚ ਭਾਰੀ ਉਤਸ਼ਾਹ।
ਖਡੂਰ ਸਾਹਿਬ ਦੇ ਪੁਰਾਣੇ ਬੱਸ ਸਟੈਂਡ ਤੋਂ News18 Punjab ਦਾ ਮੈਗਾ ਸ਼ੋਅ ਤਾਕੜ ਵਰਸਸ ਤਾਕੜ 2.0 ਲਾਈਵ ਸ਼ਾਮ 6 ਵਜੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬੋਲੇ ਗਏ ਵੱਡੇ ਹਮਲੇ ਤੋਂ। ਦੀਨਾਨਗਰ ਦੇ ਮੰਚ ਤੋਂ ਪ੍ਰਧਾਨ ਮੰਤਰੀ ਦੇ ਵੱਲੋਂ ਕਾਂਗਰਸ ਆਪ ਤੇ ਨਿਸ਼ਾਨਾ ਸਾਧਿਆ ਗਿਆ ਹੈ। ਪੰਜਾਬ ਨੂੰ ਦਿੱਲੀ ਤੋਂ ਚਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਕੈਪਟਨ ਅਮਰਿੰਦਰ ਨੇ ਸ਼ਹਿਜ਼ਾਦੇ ਦੇ ਹੁਕਮ ਨਹੀਂ ਮੰਨੇ, ਕਾਂਗਰਸ ਨੇ ਕੈਪਟਨ ਨੂੰ ਹਟਾ ਦਿੱਤਾ। ਪੰਜਾਬ ਨੂੰ ਹੁਣ ਵੀ ਦਿੱਲੀ ਤੋਂ ਰਿਮੋਟ ਦੇ ਨਾਲ ਚਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਪ੍ਰਧਾਨ ਮੰਤਰੀ ਦੇ ਵੱਲੋਂ ਆਪ ਤੇ ਕਾਂਗਰਸ ਤੇ ਵੱਡਾ ਹਮਲਾ ਬੋਲਿਆ ਗਿਆ। ਪੀਐਮ ਨੇ ਕਿਹਾ ਕਿ ਦਿੱਲੀ ਦੇ ਦਰਬਾਰੀ ਪੰਜਾਬ ਦੀ ਸਰਕਾਰ ਚਲਾ ਰਹੇ ਨੇ। ਪੰਜਾਬ ਦੇ ਸੀਐਮ ਖੁਦ ਇੱਕ ਵੀ ਫੈਸਲਾ ਨਹੀਂ ਲੈ ਸਕਦੇ। ਇਹਨਾਂ ਦੇ ਮਾਲਕ ਜੇਲ੍ਹ ਗਏ, ਪੰਜਾਬ ਦੀ ਸਰਕਾਰ ਠੱਪ ਹੋ ਗਈ। ਸੀਐਮ ਮਾਨ ਨੂੰ ਨਵਾਂ ਆਰਡਰ ਲੈਣ ਦੇ ਲਈ ਤਿਹਾੜ ਜਾਣਾ ਪਿਆ। ਪ੍ਰਧਾਨ ਮੰਤਰੀ ਦੇ ਵੱਲੋਂ ਪੰਜਾਬ ਸਰਕਾਰ ਤੇ ਕੈਪਟਨ ਤੇ ਆਪ ਤੇ ਇਹ ਵੱਡਾ ਹਮਲਾ ਬੋਲਿਆ ਗਿਆ। ਕੱਲ ਪਟਿਆਲਾ ਰੈਲੀ ਤੋਂ ਪ੍ਰਧਾਨ ਮੰਤਰੀ ਦੇ ਵੱਲੋਂ ਸੀਐਮ ਤੇ ਵੱਡਾ ਹਮਲਾ ਬੋਲਿਆ ਗਿਆ, ਕਾਗਜ਼ੀ ਸੀਐਮ ਤੱਕ ਕਹਿ ਦਿੱਤਾ ਗਿਆ। ਤੇ ਅੱਜ ਜਦੋਂ ਦੀਨਾਨਗਰ ਦੇ ਵਿੱਚ ਪ੍ਰਧਾਨ ਮੰਤਰੀ ਰੈਲੀ ਨੂੰ ਸੰਬੋਧਨ ਕਰ ਰਹੇ ਸਨ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਪ੍ਰਧਾਨ ਮੰਤਰੀ ਨੇ ਵੱਡਾ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਦਿੱਲੀ ਤੋਂ ਚਲਾਉਣ ਦੀ ਕੋਸ਼ਿਸ਼ ਹੈ। ਕੈਪਟਨ ਅਮਰਿੰਦਰ ਨੇ ਸ਼ਹਿਜ਼ਾਦੇ ਦੇ ਹੁਕਮ ਨਹੀਂ ਮੰਨੇ, ਕਾਂਗਰਸ ਨੇ ਕੈਪਟਨ ਨੂੰ ਹਟਾ ਦਿੱਤਾ ਤੇ ਪੰਜਾਬ ਨੂੰ ਹੁਣ ਵੀ ਦਿੱਲੀ ਤੋਂ ਰਿਮੋਟ ਦੇ ਨਾਲ ਚਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਪ੍ਰਧਾਨ ਮੰਤਰੀ ਦੇ ਵੱਲੋਂ ਇਹ ਵੱਡਾ ਹਮਲਾ ਬੋਲਿਆ ਗਿਆ ਹੈ।
कांग्रेस जब पंजाब में सत्ता में थी तो ऑर्डर कहां से आते थे? कांग्रेस चाहती थी कि रिमोट कंट्रोल से पंजाब की सरकार चलाएं, लेकिन कैप्टन अमरिंदर सिंह जी ने ये दिल्ली के शाहजादे का ऑर्डर मानने से इनकार कर दिया। वो सेना के देशभक्त जांबाज थे। उन्होंने सीमावर्ती राज्य होने के कारण राष्ट्रीय सुरक्षा को प्राथमिकता दी। उन्होंने दिल्ली के देश विरोधी ऑर्डर लेने बंद किए। परिणाम क्या हुआ? कांग्रेस के शाही परिवार और शहजादे ने उनको मुख्यमंत्री पद से हटा दिया। पंजाब का ये अपमान क्या कोई कभी भूल सकता है? दुर्भाग्य से आज भी पंजाब को रिमोट से चलाने की कोशिश हो रही है। दिल्ली के दरबारी पंजाब चला रहे हैं। पंजाब के सीएम वो अपने आप से एक फैसला नहीं ले सकते। इनके मालिक जेल गए, पंजाब की सरकार ठप पड़ने लगी। पंजाब की सरकार ठप पड़ने लगी। यहां के मुख्यमंत्री सरकार चलाने के लिए, पंजाब की सरकार चलाने के लिए, नए ऑर्डर लेने के लिए उनको तिहाड़ जेल जाना पड़ा। मालिक के सामने जाकर के उनको अपना रिपोर्ट कार्ड देना पड़ा, उनसे आदेश लेना पड़ा।
ਅੱਗੇ ਵਧਾਂਗੇ ਤੇ ਗੱਲ ਕਰਾਂਗੇ News18 Punjab ਦੇ ਮੈਗਾ ਇਲੈਕਸ਼ਨ ਸ਼ੋਅ ਦੀ। ਧਾਕੜ ਵਰਸਸ ਧਾਕੜ ਦੇ ਮੰਚ ਤੋਂ ਅੱਜ ਸਵਾਲ ਹੋਣਗੇ, ਕੀ ਨੇ ਆਖਰਕਾਰ ਪੰਥਕ ਸੀਟ ਦੇ ਲੋਕਾਂ ਦੇ ਮਸਲੇ। ਅੱਜ ਗੱਲ ਹੋਵੇਗੀ ਖਡੂਰ ਸਾਹਿਬ ਲੋਕ ਸਭਾ ਸੀਟ ਦੀ। ਖਡੂਰ ਸਾਹਿਬ ਜਿਸ ਨੂੰ ਕਿ ਪੰਥਕ ਸੀਟ ਵਜੋਂ ਵੀ ਜਾਣਿਆ ਜਾਂਦਾ ਹੈ, ਕਿਉਂਕਿ ਮੁਕਾਬਲਾ ਇੱਥੇ ਦਿਲਚਸਪ ਨਜ਼ਰ ਆ ਰਿਹਾ ਹੈ। ਤੇ ਲੋਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਪੁਰਾਣਾ ਬੱਸ ਸਟੈਂਡ ਖਡੂਰ ਸਾਹਿਬ ਤੋਂ ਠੀਕ 6 ਵਜੇ, ਕੁਝ ਹੀ ਮਿੰਟਾਂ ਦਾ ਇੰਤਜ਼ਾਰ ਬਾਕੀ ਹੈ, ਠੀਕ 6 ਵਜੇ ਜਿਹੜੇ ਕਿ ਦਰਸ਼ਕ ਧਾਕੜ ਵਰਸਸ ਧਾਕੜ ਇਹ ਲਾਈਵ ਪ੍ਰੋਗਰਾਮ ਘਰ ਬੈਠੇ ਵੇਖ ਸਕਣਗੇ। ਸੋ ਸਿੱਧਾ ਰੁਖ ਕਰਦੇ ਹਾਂ ਗਰਾਊਂਡ ਜ਼ੀਰੋ ਦਾ, ਖਡੂਰ ਸਾਹਿਬ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਸਿਧਾਰਥ ਅਰੋੜਾ ਲਾਈਵ ਜੁੜ ਚੁੱਕੇ ਨੇ। ਸਿਧਾਰਥ, ਕੁਝ ਹੀ ਮਿੰਟਾਂ ਦਾ ਇੰਤਜ਼ਾਰ ਬਾਕੀ ਹੈ, ਕਾਰਵਾਂ ਅੱਜ ਖਡੂਰ ਸਾਹਿਬ ਪਹੁੰਚ ਚੁੱਕਾ ਹੈ। ਪੰਥਕ ਸੀਟ ਹੈ ਖਡੂਰ ਸਾਹਿਬ, ਗੁਰੂਆਂ ਦੀ ਪਵਿੱਤਰ ਧਰਤੀ ਹੈ ਤੇ ਅੱਜ ਇਸੇ ਜਗ੍ਹਾ ਤੇ ਵੱਡੇ ਮੁੱਦੇ ਜਿਹੜੇ ਉਹਨਾਂ ਮੁੱਦਿਆਂ ਦੀ ਗੱਲ ਹੋਵੇਗੀ, ਕਿਉਂਕਿ ਮੁਕਾਬਲਾ ਆਪਣੇ ਆਪ ਦੇ ਵਿੱਚ ਦਿਲਚਸਪ ਹੈ। ਫਿਲਹਾਲ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਤਿਆਰੀ ਅੱਜ ਇਸ ਵੱਡੇ ਸ਼ੋਅ ਨੂੰ ਲੈ ਕੇ?
ਬਿਲਕੁਲ ਗੱਲ ਕੀਤੀ ਜਾਵੇ ਤਾਂ ਇਸ ਵਕਤ ਖਡੂਰ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ News18 ਦਾ ਸਪੈਸ਼ਲ ਪੇਸ਼ਕਸ਼ ਧਾਕੜ ਵਰਸਸ ਧਾਕੜ ਸ਼ੋਅ ਲੈ ਕੇ ਅੱਜ ਖਡੂਰ ਸਾਹਿਬ ਦੇ ਵਿਖੇ ਮੌਜੂਦ ਹਾਂ ਔਰ ਦੱਸ ਦਈਏ ਕਿ ਪੁਰਾਣੇ ਬੱਸ ਸਟੈਂਡ ਦੇ ਕੋਲ ਇਹ ਸ਼ੋਅ ਹੋਵੇਗਾ ਔਰ ਕੁਝ ਹੀ ਦੇਰ ਤੱਕ ਇੱਥੇ ਜਿਹੜੇ ਨੇ ਲੋਕ ਉਸ ਦੇ ਨਾਲ ਜਿਹੜੇ ਨੇ ਨੁਮਾਇੰਦੇ ਜਿਹੜੇ ਨੇ ਪਹੁੰਚਣਗੇ ਔਰ ਸਵਾਲ ਜਿਹੜੇ ਨੇ ਲੀਡਰਾਂ ਨੂੰ ਕਰ ਸਕਣਗੇ। ਦੱਸ ਦਈਏ ਕਿ ਵੱਡੀ ਗਿਣਤੀ ਵਿੱਚ ਲੋਕ ਵੀ ਜਿਹੜੇ ਇੱਥੇ ਪਹੁੰਚਣਗੇ ਔਰ 6 ਵਜੇ ਤੋਂ ਲੈ ਕੇ 7 ਵਜੇ ਤੱਕ ਇਹ ਸ਼ੋਅ ਜਿਹੜਾ ਹੈ ਸਿੱਧਾ ਲਾਈਵ ਪ੍ਰਸਾਰਣ ਜਿਹੜਾ ਆਪਾਂ ਕਹਿ ਸਕਦੇ ਕਿ News18 ਤੇ ਚੱਲੇਗਾ ਔਰ ਲੋਕਾਂ ਦਾ ਅਹਿਮ ਮੁਕਾਬਲਾ ਜਿਸ ਨੂੰ ਸਾਰੇ ਪਾਰਟੀਆਂ ਦੇ ਜਿਹੜੇ ਮੰਨ ਰਹੇ ਨੇ। ਦੱਸਦੀ ਕਿ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੈ ਗੱਲ ਸਾਹਮਣੇ ਆਉਂਦੀ ਹੈ, ਉਹ ਵੀ ਜਿਹੜੇ ਨੇ ਖੜੇ ਨੇ, ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਵੀ ਜਿਹੜਾ ਮਾਈਕ ਮਿਲ ਚੁੱਕਾ ਹੈ ਔਰ ਇਸ ਦੇ ਨਾਲ ਕਾਂਗਰਸ ਤੋਂ ਕੁਲਬੀਰ ਸਿੰਘ ਜੀਰਾ, ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਔਰ ਬੀਜੇਪੀ ਤੋਂ ਮਨਜੀਤ ਸਿੰਘ ਮੰਨਾ। ਇਸ ਦੇ ਨਾਲ ਹੀ ਕੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਤੋਂ ਲਾਲਜੀਤ ਸਿੰਘ ਭੁੱਲਰ ਚੋਣ ਮੈਦਾਨ ਦੇ ਵਿੱਚ ਨੇ ਔਰ ਇੱਥੇ ਜਿਹੜੇ ਨੇ ਹਰ ਇੱਕ ਪਾਰਟੀ ਦੇ ਨੁਮਾਇੰਦੇ ਜਿਹੜੇ ਨੇ ਅੱਜ ਇਸ ਸ਼ੋਅ ਦੇ ਵਿੱਚ ਹਿੱਸਾ ਲੈਣਗੇ ਔਰ ਲੋਕਾਂ ਦੀ ਕਚਹਿਰੀ ਦੇ ਵਿੱਚ ਵੀ ਔਰ ਲੋਕ ਜਿਹੜੇ ਨੇ ਉਹਨਾਂ ਨੁਮਾਇੰਦਿਆਂ ਨੂੰ ਜਿਹੜਾ ਸਵਾਲ ਕਰ ਸਕਣਗੇ ਔਰ ਸਭ ਤੋਂ ਸਪੈਸ਼ਲ ਪੇਸ਼ਕਸ਼ News18 ਦੀ ਜਿਹੜੀ ਰਹੇਗੀ ਧਾਕੜ ਵਰਸਸ ਧਾਕੜ ਪ੍ਰੋਗਰਾਮ ਦੇ ਦੌਰਾਨ ਲੋਕ ਜਿਹੜੇ ਨੇ ਅੱਜ ਇੱਥੇ ਜਿਹੜੇ ਨੁਮਾਇੰਦੇ ਪਹੁੰਚਣਗੇ ਉਹਨਾਂ ਨੂੰ ਸਵਾਲ ਕਰਨਗੇ ਔਰ ਅਹਿਮ ਮੁੱਦੇ ਜਾਣਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਵੇਗੀ। ਦੱਸ ਦਈਏ ਕਿ ਮੁੱਦੇ ਜਿਹੜੇ ਨੇ ਬਹੁਤ ਨਿਕਲ ਕੇ ਸਾਹਮਣੇ ਆਉਂਦੇ ਨੇ, ਜਿਸ ਤਰੀਕੇ ਨਾਲ ਨਸ਼ੇ ਦਾ ਮੁੱਦਾ ਸਭ ਤੋਂ ਅਹਿਮ ਮੁੱਦਾ ਮੰਨਿਆ ਜਾਂਦਾ ਹੈ ਔਰ ਇਸ ਦੇ ਨਾਲ ਹੀ ਜਿਹੜਾ ਗੈਂਗਸਟਰ ਮੁੱਦਾ ਹੈ ਔਰ ਡਿਵੈਲਪਮੈਂਟ ਨੂੰ ਲੈ ਕੇ ਜਿਹੜੇ ਨੇ ਸਵਾਲ ਜਿਹੜੇ ਨੇ ਲੋਕ ਇੱਥੇ ਕਰ ਸਕਣਗੇ। ਅੱਜ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ News18 ਜਿਹੜਾ ਪਹੁੰਚ ਚੁੱਕਾ ਹੈ ਔਰ ਧਾਕੜ ਵਰਸਸ ਧਾਕੜ ਸ਼ੋਅ ਜਿਹੜਾ ਕੁਝ ਹੀ ਦੇਰ ਤੱਕ ਜਿਹੜਾ ਇੱਥੇ ਸ਼ੁਰੂ ਹੋਵੇਗਾ। 6 ਵਜੇ ਤੋਂ ਲੈ ਕੇ 7 ਵਜੇ ਤੱਕ ਇਹ ਸ਼ੋਅ ਚੱਲੇਗਾ ਔਰ ਲਾਈਵ ਸਿੱਧਾ ਚੱਲੇਗਾ ਔਰ ਜਨਤਾ ਦੀ ਕਚਹਿਰੀ ਦੇ ਵਿੱਚ ਲੋਕਾਂ ਨੂੰ ਜਿਹੜਾ ਜਵਾਬ ਜਿਹੜੇ ਨੇ ਜਿਹੜੇ ਲੀਡਰਸ ਜਿਹੜੇ ਇੱਥੇ ਪਹੁੰਚਣਗੇ ਉਹਨਾਂ ਨੂੰ ਕਰਨਗੇ ਔਰ ਅਹਿਮ ਮੁੱਦਿਆਂ ਤੇ ਜਿਹੜੀ ਹੈ ਜਾਣਕਾਰੀ ਦੇਣਗੇ। ਦੱਸਦੀ ਕਿ ਇਹ ਸੈੱਟ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਸੈੱਟ ਦੀਆਂ ਤਸਵੀਰਾਂ ਨੇ ਜੋ ਕਿ ਸੈੱਟ ਪੂਰੇ ਤਰੀਕੇ ਦੇ ਨਾਲ ਤਿਆਰ ਹੈ ਔਰ ਕੁਝ ਹੀ ਦੇਰ ਤੱਕ ਜਿਹੜੇ ਨੇ ਇੱਥੇ ਲੀਡਰਸ ਲੋਕ ਜਿਹੜੇ ਨੇ ਵੱਡੀ ਗਿਣਤੀ ਵਿੱਚ ਪਹੁੰਚਣਗੇ ਔਰ ਲੋਕਾਂ ਨੂੰ ਜਿਹੜਾ ਇੱਥੇ ਸਵਾਲ ਜਿਹੜੇ ਨੇ ਲੋਕ ਜਿਹੜੇ ਨੇ ਲੀਡਰਾਂ ਨੂੰ ਕਰਨਗੇ ਔਰ ਮੁੱਦੇ ਜਿਹੜੇ ਨੇ ਬਹੁਤ ਗਰਮਾਏ ਨੇ, ਕਿਉਂਕਿ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ ਪੰਥਕ ਸੀਟ ਵਜੋਂ ਮੰਨੀ ਜਾਂਦੀ ਹੈ ਔਰ ਪੰਥਕ ਸੀਟ ਇਸ ਨੂੰ ਕਿਹਾ ਜਾਂਦਾ ਹੈ। ਜੀ।
ਠੀਕ ਹੈ ਸਰਦਾਰ, ਫਿਲਹਾਲ ਦੀਆਂ ਮੌਕੇ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਸੋ ਕੁਝ ਹੀ ਮਿੰਟਾਂ ਦਾ ਇੰਤਜ਼ਾਰ ਬਾਕੀ, ਅੱਜ ਪੰਥਕ ਸੀਟ ਖਡੂਰ ਸਾਹਿਬ ਦੀ ਗੱਲ ਹੋਵੇਗੀ। ਖਡੂਰ ਸਾਹਿਬ ਦੇ ਵਿੱਚ ਅੱਜ ਧਾਕੜ ਵਰਸਸ ਧਾਕੜ ਠੀਕ 6 ਵਜੇ ਲਾਈਵ ਹੋਵੇਗਾ। ਦਰਸ਼ਕ News18 Punjab ਤੇ ਸ਼ੋਅ ਵੇਖ ਸਕਣਗੇ, ਕਿਉਂਕਿ ਗੱਲ ਖਡੂਰ ਸਾਹਿਬ ਦੀ ਕਰੀਏ ਤਾਂ ਪੰਥਕ ਸੀਟ ਹੈ, ਪੰਜ ਕੋਣਾ ਮੁਕਾਬਲਾ ਸਾਫ਼ ਤੌਰ ਤੇ ਨਜ਼ਰ ਆ ਰਿਹਾ ਤੇ ਇੱਥੇ ਅੱਜ ਇਸੇ ਸੀਟ ਨਾਲ ਜੁੜੇ ਹੋਏ ਮੁੱਦਿਆਂ ਦੀ ਗੱਲ ਹੋਵੇਗੀ।